ਹਾਂਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਬਲਵਿੰਦਰ ਕੌਰ ਆ।
ਅਹ ਤੁਸੀਂ ਕਿੱਥੋਂ ਆਏ?
ਅਸੀਂ ਯੂ ਐਸ ਏ 'ਚ ਰਹਿੰਦੇ ਹਾਂ ਤੀਹ ਸਾਲ ਤੋਂ, ਪਰ ਅਸੀਂ ਦੀਵਾਲੀ ਦੇਖਣ ਇੱਥੇ ਅੰਮ੍ਰਿਤਸਰ ਆਏ ਹਾਂ। ਤਾਂ
ਕੀ ਕਹਿਣਾ ਚਾਹੁੰਦੇ ਅੱਜ ਦੀਵਾਲੀ ਕਿਸ ਤਰ੍ਹਾਂ ਤੁਸੀਂ ਮਨਾ ਰਹੇ ਜੇ ਔਰ ਦਰਬਾਰ ਸਾਹਿਬ ਵਿੱਚ ਦੀਵਾਲੀ ਕਿਉਂ ਮਨਾਈ ਜਾਂਦੀ ਹੈ?
ਦੀਵਾਲੀ ਅਸੀਂ ਸਾਰਾ ਪਰਿਵਾਰ ਇਕੱਠੇ, ਸਾਡਾ ਸਾਰਿਆਂ ਦਾ ਮਨ ਸੀਗਾ ਵੀ ਅਸੀਂ ਇਕੱਠੇ diwali darbar sahib ਜਾ ਕੇ ਮਨਾਈਏ, ਤੇ ਸਾਡੀ ਪਰਮਾਤਮਾ ਨੇ ਇੱਛਾ ਪੂਰੀ ਕੀਤੀ ਤੇ ਅਸੀਂ ਆਏ ਇੱਥੇ ਤੇ ਦੀਵਾਲੀ ਮਨਾ ਰਹੇ ਹੁਣ ਅਸੀਂ ਸਾਰੇ ਇਕੱਠੇ ਬੈਠ ਕੇ, ਤੇ ਸਾਨੂੰ ਬਹੁਤ ਹੀ ਖੁਸ਼ੀ ਹੈ। ਬਹੁਤ ਸੋਹਣੀ ਆਤਿਸ਼ਬਾਜ਼ੀ ਹੋਈ, ਅਸੀਂ ਦੇਖੀ, ਬਹੁਤ ਹੀ ਨਜ਼ਾਰਾ ਆਇਆ ਸਾਨੂੰ ਤਾਂ ਦੇਖ ਕੇ ਜੀ। ਇਹ ਮੇਰੇ ਹਸਬੈਂਡ ਨੇ। ਹਾਂਜੀ।
ਹਾਂਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਸਤਨਾਮ ਸਿੰਘ ਔਲਖ।
ਅਹ ਸਤਨਾਮ ਜੀ, ਤੁਸੀਂ ਕਿੱਥੋਂ ਆਏ ਔਰ ਕਿਸ ਤਰ੍ਹਾਂ ਦੀਵਾਲੀ ਮਨਾ ਰਹੇ ਜੀ ਅੱਜ?
ਆ ਮੈਂ ਅਮਰੀਕਾ ਤੋਂ ਸ਼ਿਕਾਗੋ ਸ਼ਹਿਰ ਦੇ ਵਿੱਚੋਂ ਆਇਆ ਤੇ ਇਹ ਦੀਵਾਲੀ ਦਾ ਮੈਂ ਆਪਣੀ ਲਾਈਫ ਵਿੱਚ ਪਹਿਲਾ ਨਜ਼ਾਰਾ ਵੇਖਿਆ ਹੈ ਤੇ ਵੇਖ ਕੇ ਇੰਨਾ ਰੂਹ ਖੁਸ਼ ਹੋਇਆ, ਇੰਨਾ ਮਨ ਖੁਸ਼ ਹੋਇਆ ਹੈ ਕਿ ਦੇਖੋ, ਸਾਡੇ ਸਾਰੀ ਲਾਈਫ ਵਿੱਚ ਇਹ ਪਤਾ ਨਹੀਂ ਮੁੜ ਕੇ ਨਜ਼ਾਰਾ ਇਹੋ ਜਿਹਾ ਆਉਣਾ ਹੀ ਕਿ ਨਹੀਂ ਆਉਣਾ ਸੀ, ਪਰ ਅਸੀਂ ਬੜੇ ਭਾਗਾਂ ਵਾਲੇ ਆਪਣੇ ਆਪ ਨੂੰ ਸਮਝ ਸਮਝ ਰਹੇ ਹਨ। ਤੇ ਜਿਹੜਾ ਕਿ ਇਹ ਬੰਦੀ ਛੋੜ ਦਿਵਸ ਦੀਵਾਲੀ, ਜਿਹੜੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਛੁੱਟ ਕੇ ਆਏ ਤੇ ਉਸ ਖੁਸ਼ੀ ਵਿੱਚ ਆਪਣੇ ਇੱਥੇ ਸਾਰ ਇੱਥੇ ਦੀਪਮਾਲਾ ਕੀਤੀ ਗਈ। ਤੇ ਇਹ ਇੱਕ ਬੜਾ ਬੜਾ ਵੱਡਾ ਦੀਵਾਲੀ ਦਾ ਤਿਉਹਾਰ ਅਸੀਂ ਉਸ ਸ਼ਹਿਰ ਵਿੱਚ ਮਨਾ ਰਹੇ ਹਾਂ ਕਿ ਜਿਹੜਾ ਸ਼ਹਿਰ ਸ੍ਰੀ ਗੁਰੂ ਰਾਮਦਾਸ ਜੀ ਨੇ ਵਸਾਇਆ ਤੇ ਇਹਦੇ ਸਰੋਵਰ ਦੀ ਸੇਵਾ ਕਰਵਾਈ ਤੇ ਇਸ ਹਰਮੰਦਰ ਸਾਹਿਬ ਦੀ ਸੇਵਾ ਕਰਵਾਈ।
ਤੇ ਮੈਂ
ਹਾਂਜੀ, ਤੁਹਾਡਾ ਨਾਮ ਜੀ?
ਜੀ, ਪਵਨਪ੍ਰੀਤ ਓਠੀ।
ਕਿਸ ਤਰ੍ਹਾਂ ਮਨਾ ਰਹੇ ਤੁਸੀਂ ਦੀਵਾਲੀ?
ਅਸੀਂ ਦੀਵਾਲੀ ਸਾਰੇ ਪਰਿਵਾਰ ਨਾਲ ਬਹੁਤ ਹੀ ਧੂਮਧਾਮ ਨਾਲ ਮਨਾ ਰਹੇ ਹਾਂ। ਸਾਡੀ ਇਹ ਖਾਹਿਸ਼ ਸੀ, ਅਸੀਂ ਸਵੇਰ ਦੇ ਵੇਟ ਕਰ ਰਹੇ ਸੀ ਕਿ ਅਸੀਂ ਦੀਵਾਲੀ ਮਨਾਈਏ। ਬਹੁਤ ਹੀ ਮਿੱਠੀ ਜਿਹੀ ਯਾਦਗਾਰ ਅਸੀਂ ਨਾਲ ਲੈ ਕੇ ਜਾਵਾਂਗੇ ਅਮਰੀਕਾ। ਤੇ ਅਸੀਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਦੀਵਾਲੀ ਦੀ ਸਾਰਿਆਂ ਨੂੰ। Waheguru ji ka Khalsa, waheguru ji ki fateh.